ਆ ਲਓ ਵੀ ਮਿੱਤਰੋ, ਆ ਨਵਾਂ ਸੰਦਾ ਜਿਹੜਾ ਆਪਾਂ ਬਣਾ ਲਿਆਂਦਾ ਗਾ, ਇਹ ਤੁਹਾਨੂੰ ਪਤਾ ਹੀ ਹੈ ਵੀ ਡੀਜ਼ਲ ਵਾਲੀ ਟੈਂਕੀ ਹੈ 1000 ਲੀਟਰ ਦੀ। ਕਿੰਨਾ ਖਰਚਾ ਆਇਆ ਇਹਦੇ ਉੱਪਰ ਤੇ ਇਹ ਨਵੀਆਂ ਵੀ ਆਉਂਦੀਆਂ, ਉਹ ਕਿੰਨੇ ਦੀ ਆਉਂਦੀ, ਉਹ ਵੀ ਤੁਹਾਨੂੰ ਦੱਸਦੇ ਅੱਗੇ ਵੀਡੀਓ ਦੇ ਵਿੱਚ। ਇਹਦੀ ਕੀ ਕੀ ਫੰਕਸ਼ਨੈਲਿਟੀ ਹੈ, ਕਿਹੜੇ ਕਿਹੜੇ ਹਿਸਾਬ ਦਾ ਇਹ 'ਤੇ ਖਰਚਾ ਆਇਆ, ਸਾਰਾ ਦੱਸਾਂਗੇ ਤੁਹਾਨੂੰ। ਤੇ ਆਪਣੇ ਕੋਲੇ ਜਿਹੜੀ ਇਹ ਪਿਛਲੇ ਸਾਲ ਦੀ ਟੈਂਕੀ ਸੀਗੀ ਵੀ ਕਿੰਨੇ ਕਿੰਨੇ ਦੀ ਚੀਜ਼ ਆ, ਉਹ ਵੀ ਦੱਸਦੇ ਤੁਹਾਨੂੰ ਹੁਣ। ਤੇ ਆਹ ਵੇਖੋ ਤੁਸੀਂ, ਇਹ 'ਚ ਥੱਲੇ ਇਹਦੇ ਕੈਨੀ ਲਾ ਕੇ ਚੁੱਪ ਕਰਕੇ ਗੇਟ ਵਾਲ ਛੱਡਣਾ ਗਾ ਪਾਈਪ ਲਾ ਕੇ, ਤੇ ਕੋਈ ਤੁਹਾਨੂੰ ਬੰਬਾ ਗੇੜਨ ਦੀ ਲੋੜ ਨਹੀਂ। ਸਭ ਤੋਂ ਘੱਟ ਖਰਚੇ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇਹ ਤਿਆਰ ਹੁੰਦੀ ਹੈ ਟੈਂਕੀ, ਜੇ ਤੁਸੀਂ ਕਰਾਉਣੀ ਚਾਹੁੰਦੇ ਆ ਡੀਜ਼ਲ ਟੈਂਕੀ। ਤੇ ਇਹ ਤੇ ਆਪਾਂ ਦੱਸਦੇ ਸਭ ਤੋਂ ਪਹਿਲਾਂ ਅਸੀਂ ਸਾਡੇ ਕੋਲੇ 2 ਸਾਲਾਂ ਦੀ ਜਿਹੜੀ ਆਹ ਟੈਂਕੀ ਹੈ, ਇਹ ਕੈਮੀਕਲ ਵਾਲੀ ਟੈਂਕੀ ਹੈ, ਤੁਹਾਨੂੰ ਕਬਾੜ ਦੇ ਵਿੱਚੋਂ ਮਿਲ ਜੂਗੀ। 4000 ਰੁਪਏ ਦੇ ਕਰੀਬ ਆਪਾਂ ਇਹ ਲੈ ਕੇ ਆਂਦੀ ਸੀਗੀ ਅੱਜ ਤੋਂ 2 ਸਾਲ ਪਹਿਲਾਂ, ਹੁਣ ਹੋ ਸਕਦਾ 500-700 ਰੁਪਏ ਵੱਧ ਗਈ ਹੋਵੇ। ਤੇ ਉਸ ਤੋਂ ਬਾਅਦ ਆਹ ਟਾਇਰ ਹਿੱਸਾ ਤੇ ਰਿਮ ਟਾਇਰ ਸਾਰਾ ਇਹ ਆਪਾਂ ਪੁਰਾਣਾ ਲਿਆਂਦਾ ਸੀ, ਇਹ ਸਾਰਾ ਸਾਨੂੰ 6000 ਰੁਪਏ ਦੇ ਵਿੱਚ ਸਾਰਾ ਸਿਸਟਮ ਜਿਹੜਾ ਚੰਗੇ ਟਾਇਰ ਇਹ ਸਾਨੂੰ ਮਿਲ ਗਏ ਸੀਗੇ। ਤੇ ਜਿਹੜਾ ਬਾਕੀ ਸਕੰਜੇ 'ਤੇ ਜਿਹੜਾ ਖਰਚਾ ਆਏਗਾ 5-6000 ਰੁਪਏ ਦੇ ਕਰੀਬ ਇਹ ਹੈ। ਤੁਸੀਂ ਉੱਕਾ ਪੁੱਕਾ ਲਾ ਲਓ ਵੀ ਇਹ ਜਿਹੜਾ ਸਿਸਟਮ ਆ ਸਾਰਾ ਇਹ 15,000 ਰੁਪਏ ਦੇ ਕਰੀਬ ਆ ਜਿਹੜਾ ਉਹ ਬਣ ਗਿਆ ਸਿਸਟਮ ਸਾਰਾ। ਜੇਕਰ ਤੁਸੀਂ ਇਹ ਬਣੀ ਬਣਾਈ ਲੈਂਦੇ ਆ, ਮਾਰਕੀਟ ਦੇ ਵਿੱਚ ਅਵੇਲੇਬਲ ਆ ਬਹੁਤ, ਜੋ ਕਿ ਵਰਕਸ਼ਾਪਾਂ ਵਾਲੇ ਵੀਰ ਬਣਾਉਂਦੇ ਆ, ਤੇ ਉੱਥੇ ਤੁਹਾਨੂੰ ਇਹ 22-23 ਹਜ਼ਾਰ ਰੁਪਏ ਦੇ ਕਰੀਬ ਜੋ ਕਿ ਮਿਲ ਸਕਦੀ ਹੈ ਇਹ। ਤੇ ਬਸ ਉਹੀ 5-7 ਹਜ਼ਾਰ ਰੁਪਈਆ ਘੱਟ ਤੁਹਾਨੂੰ ਇਹ ਪਊਗੀ। ਇਹ ਉਹ ਥੋੜ੍ਹੀ ਜਿਹੀ ਮਹਿੰਗੀ ਪਊਗੀ ਕਿਉਂਕਿ ਅਗਲੇ ਲੇਬਰ ਵੀ ਜਿਹੜੀ ਹੁੰਦੀ ਆ ਵਿੱਚ ਉਹ ਜੋੜੀ ਹੁੰਦੀ ਹੈਗੀ, ਤੇ ਉਹ ਤੁਸੀਂ ਉੱਥੋਂ ਵੀ ਲੈ ਸਕਦੇ, ਤੁਹਾਨੂੰ ਭਕਾਈ ਕਰਨ ਦੀ ਵੀ ਲੋੜ। ਇਹ ਬਸ ਥੋੜ੍ਹੀ ਤੁਹਾਨੂੰ ਖੇਚਲ ਕਰਨੀ ਪੈਣੀ ਹੈ, ਸਮਾਨ ਲੱਭਣਾ ਪੈਣਾ ਸਾਰਾ ਵੀ ਆਹ ਟੈਂਕੀ ਅੱਡ ਥਾਂ ਤੋਂ ਲੈਣੀ ਪਊਗੀ, ਹੈ ਨਾ, ਤੇ ਮਿਸਤਰੀ ਤੋਂ ਬਣਾਉਣੇ ਪਊ, ਲੇਬਰ ਵਰਕਰ, ਸਾਰਾ ਸਿਸਟਮ। ਉਹੀ 5-7 ਹਜ਼ਾਰ ਰੁਪਈਆ ਅਗਲੇ ਨੇ ਕੱਢਣਾ ਹੁੰਦਾ ਤੇ ਉਹੀ ਤੁਸੀਂ ਬਸ ਬਚਾ ਸਕਦੇ ਹੋ ਜੇਕਰ ਤੁਸੀਂ ਆਪ ਬਣਾਉਣੇ ਆ। ਤੇ ਕਿਵੇਂ ਲੱਗੀ ਤੁਹਾਨੂੰ ਇਹ ਟੈਂਕੀ? ਤੇ ਹੁਣ ਰੰਗ ਦੀ ਸਲਾਹ ਵੀ ਦੇ ਸਕਦੇ ਹੋ ਤੁਸੀਂ ਵੀ ਕਿਹੜਾ ਰੰਗ ਵਧੀਆ ਲੱਗੂ ਇਹਦੇ ਉੱਪਰ, ਤੇ ਆਪਾਂ ਉਹ ਕਰਾਂਗੇ ਕੱਲ੍ਹ ਨੂੰ, ਅੱਗੇ ਵੀਡੀਓ ਆਊਗੀ ਜਦੋਂ ਆਪਾਂ ਰੰਗ ਕੀਤੀ ਇਹ। ਤੇ ਕਿਵੇਂ ਲੱਗੀ ਇਹ ਟੈਂਕੀ ਤੁਹਾਨੂੰ ਤੇ ਜ਼ਰੂਰ ਦੱਸੋ ਬਾਈ ਜੀ। ਤੇ ਬਾਕੀ ਜ਼ਿਮੀਂਦਾਰਾਂ ਨੂੰ ਤਾਂ ਸੰਦੇ ਘੱਟ ਹੀ ਹੁੰਦੇ ਆ, ਆਏ ਸਾਲ ਨਵਾਂ ਕੋਈ ਨਾ ਕੋਈ ਸੰਦਾ ਜਿਹੜਾ ਬਣ ਜਾਂਦਾ ਨਵਾਂ, ਤੇ ਜ਼ਿਮੀਂਦਾਰਾਂ ਦੇ ਤਾਂ ਸੰਦੇ ਕਦੇ ਵੀ ਪੂਰੇ ਨਹੀਂ ਆਏ ਤੇ ਨਾ ਹੀ ਸੰਦੇ ਜਿਹੜੇ ਅੰਦਰ ਹੋਣ ਉਹ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਬਾਈ, ਤੇ ਇੱਕ ਰੰਗ ਦੀ ਵਿਉਂਤ ਜ਼ਰੂਰ ਦਿਓ ਵੀ ਕਿਹੜਾ ਰੰਗ ਕਰਾਈਏ ਆਪਾਂ ਇਹਨੂੰ।